ਪਸ਼ਮੀਨਾ ਸਟਾਕ ਆ ਗਿਆ ਆਪਣੇ ਕੋਲ ਫੁੱਲ ਜੀ। ਬਹੁਤ ਸੋਹਣੇ ਰੰਗ ਆਏ ਨੇ, ਰੰਗ ਦੇਖੀ ਚਲੋ, ਨਾਲ ਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਫੁੱਲ ਸਟਾਕ ਹੈ ਜੀ, ਐਡਵਾਂਸ ਬੁਕਿੰਗ ਹੋ ਗਈ ਆਪਣੇ ਕੋਲ। ਪੰਜ ਮੀਟਰ ਸੂਟ ਹੈ, ਪੰਜ ਸੌ ਪੰਜਾਹ ਰੁਪਏ ਦਾ ਮਿਲਣਾ ਜੀ ਇਹ ਆਪਣੇ ਕੋਲ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਜਿਹਦਾ ਰੇਟ ਹੈ ਨੌਂ ਸੌ ਪੰਜਾਹ, ਪੰਜ ਸੌ ਪੰਜਾਹ ਰੁਪਏ ਦਾ ਕਰਤਾ। ਪਸ਼ਮੀਨਾ ਪੰਜ ਮੀਟਰ ਸੂਟ, ਪਿਓਰ ਪਸ਼ਮੀਨਾ ਪੰਜ ਸੌ ਪੰਜਾਹ ਰੁਪਏ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਪੰਜ ਮੀਟਰ ਸੂਟ ਪਿਓਰ ਪਸ਼ਮੀਨਾ ਪੰਜ ਸੌ ਪੰਜਾਹ ਰੁਪਏ ਦਾ ਜੀ, ਓਨਲੀ ਅਲੀਸ਼ੇਰ ਸ਼ੋਰੂਮ ਭੀਖੀ ਤੇ ਮਿਲਣਾ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਹੈ ਜੀ। ਆਨਲਾਈਨ ਆਰਡਰ ਬੁੱਕ ਕਰ ਲਓ ਜਲਦੀ ਜਲਦੀ। ਪਿਓਰ ਪਸ਼ਮੀਨਾ ਪੰਜ ਮੀਟਰ ਸੂਟ ਆ ਗਿਆ ਆਪਣੇ ਕੋਲ ਜੀ। ਜਲਦੀ ਜਲਦੀ ਰੰਗ ਦੇਖੀ ਚਲੋ, ਰੰਗ ਬਹੁਤ ਆਏ ਨੇ। ਪੰਜ ਮੀਟਰ ਸੂਟ ਹੈ ਪੰਜ ਸੌ ਪੰਜਾਹ ਰੁਪਏ ਦਾ, ਇਹ ਮਿਲਣਾ ਅਲੀ ਸ਼ੇਰ ਸ਼ੋਰੂਮ ਭਿੱਖੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ ਜਿਨ੍ਹਾਂ ਨੇ ਬੁੱਕ ਕਰਨਾ ਆਨਲਾਈਨ। ਪੰਜ ਮੀਟਰ ਸੂਟ ਆਊਗਾ ਜੀ ਪੰਜ ਸੌ ਪੰਜਾਹ ਰੁਪਏ ਦਾ। ਫੇਰ ਨਾ ਕਹਿਓ ਰਹਿ ਗਏ, ਕਿਉਂਕਿ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦਾ। ਫਿਰ ਕਈ ਕਸਟਮਰ ਕਹਿੰਦੇ ਨੇ ਅਸੀਂ ਲੈਣਾ ਸੀ, ਅਸੀਂ ਰਹਿ ਗਏ। ਹੁਣ ਨਾਲ ਦੀ ਨਾਲ ਬੁੱਕ ਕਰ ਲਓ ਜੀ, ਹੁਣ ਹੈਗੇ ਨੇ, ਨਵੇਂ ਆਏ ਨੇ ਸਟਾਕ। ਪੰਜ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਪੰਜ ਸੌ ਪੰਜਾਹ ਰੁਪਏ ਦੇ ਵਿੱਚ ਪੰਜ ਮੀਟਰ ਸੂਟ ਪਿਓਰ ਪਸ਼ਮੀਨਾ, ਰੰਗ ਬਹੁਤ ਆਏ ਨੇ। ਪੰਜ ਮੀਟਰ ਸੂਟ ਪਿਓਰ ਪਸ਼ਮੀਨੇ ਦੇ ਵਿੱਚ, ਪੰਜ ਮੀਟਰ ਸੂਟ ਪੰਜ ਸੌ ਪੰਜਾਹ ਰੁਪਏ ਦਾ ਮਿਲਣਾ ਇਹ ਅਲੀ ਸ਼ੇਰ ਸ਼ੋਰੂਮ ਭੀਖੀ। ਇੱਕੋ ਹੀ ਸ਼ਾਪ ਹੈ ਭੀਖੀ, ਅਲੀ ਸ਼ੇਰ ਸ਼ੋਰੂਮ ਭੀਖੀ, ਜਿਹੜਾ ਤੁਹਾਡਾ ਰੇਟਾਂ ਦਾ ਫਾਇਦਾ ਕਰ ਸਕਦਾ ਬਾਜ਼ਾਰਾਂ ਨਾਲੋਂ ਜੀ। ਇਹ ਆਪਣੇ ਕੋਲ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਮਿਲੂਗਾ ਜੀ। ਰਾ ਪਸ਼ਮੀਨੇ ਦਾ ਸੂਟ ਹੈ ਪੰਜ ਮੀਟਰ ਪੰਜ ਸੌ ਪੰਜਾਹ ਰੁਪਏ ਦੇ ਵਿੱਚ, ਪੰਜ ਸੌ ਪੰਜਾਹ ਰੁਪਏ ਦਾ ਜੀ। ਅਲੀ ਸ਼ੇਰ ਸ਼ੋਰੂਮ ਭੀਖੀ ਦਾ ਪੇਜ ਫੋਲੋ ਕਰਨਾ ਨਾ ਭੁੱਲੋ। ਅਲੀ ਸ਼ੇਰ ਸ਼ੋਰੂਮ ਭੀਖੀ ਦਾ ਪੇਜ ਫੋਲੋ ਕਰ ਲਓ ਜੀ, ਔਰ ਫਾਇਦੇ ਦੀ ਵੀਡੀਓ ਦੇਖਦੇ ਰਿਹਾ ਕਰੋ ਬ੍ਰਾਂਡ ਸੂਟਾਂ ਦੀਆਂ।